ਦੋਸਤੋ, ਇਸ ਵੇਲੇ ਮੈਂ ਖੜਿਆ ਪਿੰਡ ਨਗਾਮਾ ਦੇ ਵਿੱਚ। ਪਿੰਡ ਨਗਾਮਾ ਜਿਹੜਾ ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਤੇ ਜਿਹਨੂੰ ਬਲਾਕ ਪੈਂਦਾ, ਬਲਾਕ ਆਪਣਾ ਮੇਰੇ ਖਿਆਲ ਤੋਂ ਸ਼ੰਭੂ ਪੈਂਦਾ, ਘਨੌਰ ਘਨੌਰ ਬਲਾਕ ਪੈਂਦਾ ਪਿੰਡ ਨਗਾਮਾ ਨੂੰ। ਇਸ ਪਿੰਡ ਤੋਂ ਮੈਂ ਤੁਹਾਡੇ ਨਾਲ ਲਾਈਵ ਜੁੜ ਰਿਹਾ, ਲਾਈਵ ਕਰ ਰਿਹਾ। ਲਾਈਵ ਕਰਨ ਦਾ ਇੱਕ ਕਾਰਨ ਹੈ। ਕਾਰਨ ਇਹ ਹੈ ਕਿ ਪਿੰਡ ਨਗਾਮਾ, ਬੀਪਰ, ਕਿੰਨੇ ਪਿੰਡਾਂ ਦੇ ਲੋਕ ਪਿੰਡ ਨਗਾਮਾ ਦੀ ਫਿਰਨੀ ਦੇ ਉੱਪਰ ਇਕੱਠੇ ਹੋਏ। ਇਕੱਠੇ ਇਸ ਕਰਕੇ ਹੋਏ, ਇਸ ਪਿੰਡ ਦੇ ਵਿੱਚ ਪਿੰਡ ਵਾਸੀਆਂ ਦਾ ਕਹਿਣਾ ਕਿ ਜਿਹੜੇ ਟਾਇਰ ਸਾੜਨ ਦੀ ਫੈਕਟਰੀ ਲੱਗ ਰਹੀ ਹੈ, ਕਿ ਜਿਹੜੇ ਆਪਣੇ ਵਹੀਕਲਾਂ ਦੇ ਟਾਇਰ ਨੇ ਜਾਂ ਹੋਰ ਟਾਇਰ ਨੇ, ਉਹਨਾਂ ਨੂੰ ਰੀਸਾਈਕਲ ਕਰਨ ਦੀ ਫੈਕਟਰੀ ਲੱਗ ਰਹੀ ਹੈ। ਪਿੰਡ ਵਾਲਿਆਂ ਦਾ ਕਹਿਣਾ ਕਿ ਜੇਕਰ ਇਹ ਫੈਕਟਰੀ ਸਾਡੇ ਪਿੰਡ 'ਚ ਲੱਗਦੀ ਹੈ ਤਾਂ ਸਾਡੇ ਜਿਹੜਾ ਨੁਕਸਾਨ ਹੈ ਉਹ ਨੁਕਸਾਨ ਸੋਚਿਆ ਨਹੀਂ ਜਾ ਸਕਦਾ। ਜੇਕਰ ਟਾਇਰ ਸਾੜੇ ਜਾਣਗੇ ਤਾਂ ਅਸੀਂ ਬਿਮਾਰੀਆਂ ਦਾ ਸ਼ਿਕਾਰ ਹੋਵਾਂਗੇ। ਟਾਇਰ ਸਾੜਨ ਦੇ ਕਰਕੇ ਕਿੰਨੇ ਹੀ ਕੈਮੀਕਲ ਰਿਲੀਜ਼ ਹੁੰਦੇ ਨੇ, ਕਿੰਨੇ ਮੈਟਲ ਰਿਲੀਜ਼ ਹੁੰਦੇ ਨੇ, ਕਿੰਨਾ ਕਿੰਨੀਆਂ ਜ਼ਹਿਰੀਲੀਆਂ ਗੈਸਾਂ ਪੈਦਾ ਹੁੰਦੀਆਂ ਨੇ। ਉਹ ਗੈਸਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਸਾਡੇ ਅੰਦਰ ਜਾਣਗੀਆਂ, ਸਾਨੂੰ ਸਾਹ ਦੀਆਂ ਸਮੱਸਿਆ ਆਉਣਗੀਆਂ, ਸਾਨੂੰ ਚਮੜੀ ਦੇ ਰੋਗ ਪੈਦਾ ਹੋਣਗੇ। ਸਾਡੇ ਜਿਹੜੇ ਬੱਚੇ ਨੇ ਔਰ ਉਹ ਮਤਲਬ ਫਿਜ਼ੀਕਲ ਤੌਰ ਦੇ ਉੱਪਰ ਫਿਊਚਰ ਦੇ ਵਿੱਚ ਵੀ ਉਹਨਾਂ ਦਾ ਨੁਕਸਾਨ ਹੋਊਗਾ। ਸਾਹਾਂ ਦੀ ਪ੍ਰੋਬਲਮਾਂ, ਕੈਂਸਰ, ਚਮੜੀ, ਇਹ ਇਹ ਸਾਰੀਆਂ ਚੀਜ਼ਾਂ ਦਾ ਦੋਸਤੋ ਨੁਕਸਾਨ ਹੈ। ਤੇ ਤੁਸੀਂ ਦੇਖ ਵੀ ਸਕਦੇ ਹੋ, ਆਪਾਂ ਹੋਰ ਗੱਲਾਂ ਵੀ ਕਰਾਂਗੇ। ਤਮਾਮ ਜਿਹੜੇ ਪਿੰਡ ਦੇ ਨਗਾਮੇ ਪਿੰਡ ਦੇ ਲੋਕ ਨੇ ਤੇ ਨਗਾਮੇ ਦੇ ਨਾਲ ਹੋਰ ਜਿਹੜੇ ਬੀਪਰ ਜਾਂ ਹੋਰ ਕਈ ਪਿੰਡਾਂ ਦੇ ਲੋਕ ਨੇ, ਸੈਂਕੜੇ ਲੋਕ ਦੋਸਤੋ ਇੱਥੇ ਇਕੱਠੇ ਹੋਏ ਨੇ। ਤੇ ਉਹ ਸਾਹਮਣੇ ਨਗਾਮਾ ਪਿੰਡ ਹੈ, ਦੇਖੋ ਤੁਸੀਂ, ਉਹ ਸਾਹਮਣੇ ਨਗਾਮਾ ਪਿੰਡ ਹੈ। ਨਗਾਮੇ ਪਿੰਡ ਦੇ ਆਪਾਂ ਬਿਲਕੁਲ ਫਿਰਨੀ ਦੇ ਨੇੜੇ ਖੇਤਾਂ 'ਚ ਖੜੇ ਹਾਂ ਇਸ ਵੇਲੇ। ਤੇ ਹਾਂ ਜਿਹੜੀ ਹਾਂਜੀ ਤੇ ਜਿਹੜੀ ਫੈਕਟਰੀ ਲੱਗ ਰਹੀ ਹੈ ਦੋਸਤੋ, ਉਹ ਸਾਹਮਣੇ ਉੱਥੇ ਫੈਕਟਰੀ ਲੱਗ ਰਹੀ ਹੈ ਉਹ। ਤੇ ਇੱਕ ਧਾਰਮਿਕ ਸਥਾਨ ਬਣਿਆ ਹੋਇਆ, Punjab ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ Punjab ਧਰਤੀ ਹੈ, ਪਰ ਇਸ ਧਰਤੀ ਨੂੰ ਅੱਜ ਮਤਲਬ ਪੋਲਿਊਸ਼ਨ ਨੇ ਘੇਰ ਲਿਆ। Punjab ਜਿਹਨੂੰ ਪੰਜ ਪਾਣੀਆਂ ਦਾ ਨਾਮ ਦਿੱਤਾ ਗਿਆ, ਉਹ ਪਾਣੀ ਜਾਂ ਜ਼ਹਿਰੀਲੇ ਹੋ ਗਏ ਜਾਂ ਉਹ ਪਾਣੀ ਖਤਮ ਹੋ ਗਏ। ਬਥੇਰੀਆਂ ਫੈਕਟਰੀਆਂ ਨੇ, ਰੋਜ਼ ਆਪਾਂ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿੰਨਾ ਕੁਝ ਹੁੰਦਾ। ਪੋਲਿਊਸ਼ਨ ਬੋਰਡ ਕਿੰਨਿਆਂ ਤੇ ਕਾਰਵਾਈ ਕਰਦਾ? ਪੋਲਿਊਸ਼ਨ ਬੋਰਡ ਭਾਵੇਂ ਆਪਣੀ Punjab ਸਰਕਾਰ ਦਾ ਹੋਵੇ ਜਾਂ ਆਪਣੇ ਦੇਸ਼ ਸੈਂਟਰ ਦਾ ਪੋਲਿਊਸ਼ਨ ਬੋਰਡ ਹੋਵੇ, ਤੇ ਪਾਣੀ ਸਾਡੇ ਜਿਹੜੇ ਰਿਸੋਰਸ ਨੇ, ਕੁਦਰਤੀ ਰਿਸੋਰਸ ਨੇ, ਸਾਰੇ ਖਤਮ ਹੋ ਰਹੇ ਨੇ। ਕਿੰਨੀਆਂ ਫੈਕਟਰੀਆਂ ਨੇ ਨੁਕਸਾਨ ਕਰ ਰਹੀਆਂ ਨੇ, ਸੋਇਲ ਦਾ ਨੁਕਸਾਨ ਕਰ ਰਹੀਆਂ ਨੇ, ਮਿੱਟੀ ਦਾ ਨੁਕਸਾਨ, ਪਾਣੀ ਦਾ ਨੁਕਸਾਨ ਹੋ ਰਿਹਾ, ਫਸਲਾਂ ਦਾ ਨੁਕਸਾਨ ਹੋ ਰਿਹਾ। ਹਵਾ ਦਾ ਤਾਂ ਕਹਿਣਾ ਕੀ ਹੈ ਕਿ ਹਵਾ ਦੀ ਸਥਿਤੀ ਕੀ ਹੈ। ਆਪਾਂ ਲਗਾਤਾਰ ਏਅਰ ਕੁਆਲਿਟੀ ਹੈ ਜਿਹੜੀ ਉਹਨੂੰ ਚੈੱਕ ਕਰਦੇ ਹਾਂ। ਤੇ ਮੇਰੇ ਨਾਲ ਹੁਣ ਪਿੰਡ ਵਾਸੀ ਨੇ ਜਿਹੜੇ ਆਪਾਂ ਨੂੰ ਦੱਸਣਗੇ ਕਿ ਪਿੰਡ ਵਾਲਿਆਂ ਨੂੰ ਇਸ ਫੈਕਟਰੀ ਤੋਂ ਇਤਰਾਜ਼ ਕੀ ਹੈ। ਕੁਝ ਗੱਲਾਂ ਜਿਹੜੀਆਂ ਮੇਰੇ ਨਾਲ ਡਿਸਕਸ ਕੀਤੀਆਂ, ਤੁਹਾਡੇ ਨਾਲ ਮੈਂ ਕਰਤੀਆਂ। ਆ ਪਿੱਛੇ ਇੱਕ ਘਰ ਹੈ, ਫੈਕਟਰੀ ਦੇ ਬਿਲਕੁਲ ਪਿੱਛੇ ਇੱਕ ਘਰ ਹੈ। ਇਸ ਘਰ ਦੇ ਵਿੱਚ ਜੀ ਰਹਿੰਦੇ ਨੇ ਤੇ ਬਿਲਕੁਲ ਇਸ ਘਰ ਦੇ ਜੜ ਦੇ ਵਿੱਚ ਫੈਕਟਰੀ ਫੈਕਟਰੀ ਲੱਗ ਰਹੀ ਹੈ। ਤੇ ਹੁਣ ਮੇਰੇ ਨਾਲ ਨੌਜਵਾਨ ਬਾਈ ਹੈ, ਇਹ ਦੱਸੂਗਾ। ਬਾਈ ਜੀ, ਅੱਗੇ ਆ ਜਾਓ ਥੋੜਾ ਜਿਹਾ। ਇੱਥੇ ਫੈਕਟਰੀ ਲੱਗ ਰਹੀ ਹੈ ਤੁਹਾਡੇ ਪਿੰਡ।
ਹਾਂਜੀ।
ਕਿਹਾ ਤਾਂ ਇਹ ਜਾਂਦਾ ਕਿ ਫੈਕਟਰੀਆਂ ਲੱਗਣ ਸੂਬਿਆਂ ਦੇ ਵਿੱਚ, ਰੁਜ਼ਗਾਰ ਆਵੇ ਤੇ ਇੰਪਲੋਇਮੈਂਟ ਜਨਰੇਟ ਹੋਵੇ, ਯੂਥ ਨੂੰ ਰੁਜ਼ਗਾਰ ਮਿਲੇ, ਤੇ ਤੁਸੀਂ ਵਿਰੋਧ ਕਰ ਰਹੇ ਹੋ ਫੈਕਟਰੀ ਦਾ। ਵਿਰੋਧ ਕਿਉਂ ਕਰ ਰਹੇ ਹੋ?
ਪਹਿਲੀ ਗੱਲ, ਤੁਸੀਂ ਰੋਜ਼ਗਾਰ ਦੀ ਜੇ ਗੱਲ ਕੀਤੀ ਹੈ, ਰੋਜ਼ਗਾਰ ਦੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਕੋਈ ਵੀ ਫੈਕਟਰੀ ਜਾਂ ਕੋਈ ਵੀ ਗੋਦਾਮ ਲੱਗਦਾ, ਕੁਝ ਵੀ ਲੱਗਦਾ, ਉਹਦੀ ਫਸਟ ਭਰੀ ਜਾਂਦੀ ਹੈ ਕਿ ਉੱਥੋਂ ਦੇ ਲੋਕਲ ਨੂੰ ਸੱਠ ਪਰਸੈਂਟ ਜੋ ਹੈ ਜੋਬ ਮਿਲੇਗੀ, ਜਦ ਕਿ ਤੁਸੀਂ ਦੇਖ ਹੀ ਰਹੇ ਹੋ ਐਦਾਂ ਹੋ ਨਹੀਂ ਰਿਹਾ। ਲੋਕਲਾਂ ਨੂੰ ਕੱਢਿਆ ਜਾ ਰਿਹਾ ਤੇ ਆਊਟਰ ਉਸ 'ਚ ਲਗਾਏ ਜਾ ਰਹੇ ਨੇ। ਠੀਕ ਹੈ, ਇਹ ਰਹੀ ਰੋਜ਼ਗਾਰ ਦੀ ਗੱਲ। ਦੂਜੀ ਕਿ ਜਿਵੇਂ ਤੁਸੀਂ ਕਿਹਾ ਕਿ ਪਾਣੀ ਪ੍ਰਦੂਸ਼ਿਤ ਹੋ ਰਿਹਾ, ਧਰਤ ਪ੍ਰਦੂਸ਼ਿਤ ਹੋ ਰਹੀ ਹੈ ਇਹਨਾਂ ਕਰਕੇ, ਹੁਣ ਇਹਨਾਂ ਨੇ ਹਵਾ ਤੇ ਵੀ ਇਸ ਚੀਜ਼ ਦਾ ਆਪਣਾ ਕਾਬੂ ਕਰ ਲਿਆ, ਇਹਨਾਂ ਦਾ ਜੋ ਪ੍ਰਦੂਸ਼ਣ ਹੋ ਰਿਹਾ ਇਹਨਾਂ ਦੇ ਫੈਕਟਰੀਆਂ ਦਾ। ਤੇ ਜਿਵੇਂ ਜਾਣਦੇ ਹੋ ਕਿ ਦਿੱਲੀ ਦਾ ਇਸ ਟਾਈਮ ਏਅਰ ਜੋ ਕਹਿੰਦੇ ਆ ਕੰਟਰੋਲ ਹੈ, ਉਹ ਤੇਰਾਂ ਸੌ ਸੌਰੀ ਤਿੰਨ ਸੌ ਵੀਹ ਚੱਲ ਰਿਹਾ, ਤੇ ਸਾਡੇ ਇਸ ਟਾਈਮ ਪ੍ਰੈਜ਼ੈਂਟ ਇਹਨਾਂ ਫੈਕਟਰੀਆਂ ਕਰਕੇ, ਕਿਉਂਕਿ ਆਲਰੇਡੀ ਦੋ ਸਾਡੇ ਇਲਾਕੇ 'ਚ ਲੱਗ ਗਈਆਂ ਨੇ, ਜੋ ਸਲੇਮਪੁਰ ਵਿਖੇ ਨੇੜੇ ਪਿੰਡ ਹੈ ਤੇ ਬੀਪਰ ਵਿਖੇ ਚੱਲ ਰਹੀਆਂ ਨੇ, ਜਿਸ ਕਰਕੇ ਸਾਡੇ ਏਅਰ ਕੁਆਲਿਟੀ ਇਸ ਟਾਈਮ ਤਿੰਨ ਸੌ ਤੇਰਾਂ ਦੀ ਚੱਲ ਰਹੀ।
ਅੱਛਾ, ਜਿਹੜੀ ਫੈਕਟਰੀ ਦਾ ਤੁਸੀਂ ਵਿਰੋਧ ਕਰ ਰਹੇ ਹੋ, ਇਹਦੇ ਨਾਲ ਦੀਆਂ ਪਹਿਲਾਂ ਨੇੜੇ ਤੇੜੇ ਲੱਗੀਆਂ ਹੋਈਆਂ ਨੇ?
ਹਾਂਜੀ, ਇਸ ਦੇ ਨਾਲ ਦੀਆਂ ਸਾਡੇ ਨੇੜੇ ਪਿੰਡ 'ਚ ਚੱਲ ਰਹੀਆਂ ਨੇ। ਬੀਪਰ ਪਿੰਡ ਸਾਡੇ ਬਿਲਕੁਲ ਨਾਲ ਹੈ, ਅੱਧਾ ਕਿਲੋਮੀਟਰ ਵੀ ਇਹ ਨਹੀਂ ਹੈਗਾ, ਪੰਜ ਸੌ ਮੀਟਰ ਆਪਾਂ ਜਿਹਨੂੰ ਕਹਿ ਲਈਏ, ਤੇ ਨਾਲ ਹੀ ਸਲੇਮਪੁਰ ਹੈ, ਉੱਥੇ ਆਲਰੇਡੀ ਇਸ ਚੀਜ਼ ਦੀ ਚੱਲ ਰਹੀ ਹੈ। ਬਟ ਇਸ ਤੇ ਜਦੋਂ ਕੇਸ ਕਰਿਆ ਗਿਆ ਪਿੰਡ ਵਾਸੀਆਂ ਵੱਲੋਂ ਜਾਂ ਕੁਝ ਵੀ, ਤਾਂ ਉਸ ਦੇ ਕਾਗਜ਼ਾਂ 'ਚ ਇਹ ਦਿਖਾਇਆ ਜਾਂਦਾ ਹੈ ਕਿ ਸਾਡੇ ਇੱਥੇ ਲਿਫਾਫੇ ਦੀ ਫੈਕਟਰੀ ਹੈ, ਸਾਡੀ ਇੱਥੇ ਕਾਗਜ਼ ਦੀ ਫੈਕਟਰੀ ਹੈ, ਸਾਡੀ ਇੱਥੇ ਗੱਤੇ ਦੀ ਫੈਕਟਰੀ ਹੈ, ਜੋ ਕਿ ਉੱਥੇ ਮੌਜੂਦਾ ਤੁਹਾਨੂੰ ਅੱਗੇ ਦੀ ਵੀਡੀਓ 'ਚ ਦਿਖਾਵਾਂਗੇ ਕਿ ਉੱਥੇ ਕੀ ਚੱਲ ਰਿਹਾ। ਉੱਥੇ ਟਾਇਰ ਸਾੜ ਕੇ ਉਸ ਤੋਂ ਅਲੱਗ-ਅਲੱਗ ਸੋਰਸ ਕੱਢੇ ਜਾ ਰਹੇ ਨੇ, ਤੇਲ ਕਹਿ ਲਓ ਜਾਂ ਕੁਝ ਵੀ ਜੋ ਵੀ ਉੱਥੇ ਕਰਦੇ ਨੇ।
ਉਹ ਵੀ ਰੀਸਾਈਕਲ ਕਰਦੇ ਆ, ਤੇਲ ਤੇਲ ਬਣਦਾ ਜਾਂ ਤੇਲ ਬਣਾਉਂਦੇ।
ਹਾਂ ਹਾਂ, ਤੇਲ ਬਣਦਾ ਜਾਂ
ਕਹਿੰਦੇ ਤਾਂ ਇਹ ਹੈ ਨੇ ਕਿ ਜਦੋਂ ਟਾਇਰ ਸਾੜਿਆ ਜਾਊਗਾ ਕਿ ਇੱਕ ਤਾਂ ਜਿਹੜੀ ਵੇਸਟੇਜ ਹੈ ਉਹ ਸਾਰੀ ਵੇਸਟੇਜ ਕੰਟਰੋਲ ਦੇ ਵਿੱਚ ਆ ਜਾਊਗੀ, ਕਿ ਬੜਾ ਇਹ ਸਿੰਕ ਲੌਜੀਕ ਹੈ ਕਿ ਇੱਕਦਮ ਜਿਹੜੀ ਵੇਸਟੇਜ ਹੈ ਕੰਟਰੋਲ ਦੇ ਵਿੱਚ ਆ ਜਾਊਗੀ।
ਹਾਂਜੀ
ਫਿਰ ਕਹਿੰਦੇ ਫਿਊਲ ਫਿਊਲ ਬਣਦਾ ਇਹਨੂੰ ਸਾੜ ਕੇ, ਜਾਂ ਫਿਰ ਕਹਿੰਦੇ ਕਿ ਅਸੀਂ ਐਨਰਜੀ ਜਨਰੇਟ ਕਰਾਂਗੇ।
ਫਿਊਲ, ਹੂੰ ਹਾਂ ਹਾਂਜੀ ਹਾਂਜੀ ਇਹ ਕਿਹਾ ਜਾ ਰਿਹਾ। ਤੇ ਮੇਨ ਤਾਂ ਮੁੱਦਾ ਇਹੀ ਹੈ ਕਿ ਉਹਨਾਂ ਨੇ ਲਾਇਸੈਂਸ ਦੇਖੋ ਕਿਵੇਂ ਦੇ ਤੇ ਦੇ ਰਹੇ ਲਾਇਸੈਂਸ, ਉਹ ਕਾਗਜ਼ਾਂ ਦੇ ਨੇ, ਲਿਫਾਫਿਆਂ ਦੇ ਨੇ, ਕੰਮ ਇਹ ਕੀ ਕਰ ਰਹੇ ਨੇ, ਪਿਓਰ ਪੋਲਿਊਸ਼ਨ ਕਰ ਰਹੇ ਨੇ। ਹਵਾ ਇਹ ਦੇਖੋ ਤੁਸੀਂ, ਹਵਾ 'ਚ ਇੰਨੀ ਜ਼ਿਆਦਾ ਉਹਦੀ ਸਮੈਲ ਵੀ ਉੱਡਦੀ ਹੈ, ਉਹ ਤਾਂ ਉੱਡੇਗੀ ਜੈਨੂਅਨ ਹੈ। ਉਸਦੀ ਜਿਹੜੀ ਰਾਖੀ ਹੈ, ਬਲੈਕ ਰਾਖੀ ਹੈ, ਉਹ ਸਾਡੇ ਘਰਾਂ ਤੇ ਆ ਕੇ ਗਿਰਦੀ ਹੈ। ਜੇ ਖੁੱਲੇ ਕਿਤੇ ਅਸੀਂ ਕੱਪੜੇ ਪਾ ਦਈਏ ਆਪਣੇ ਤਾਰਾਂ ਤੇ, ਤੇ ਉਸ ਤੇ ਰਾਖੀ ਸਾਨੂੰ ਜੰਮੀ ਹੋਈ ਮਿਲਦੀ ਹੈ। ਮਤਲਬ ਇਹ ਹਾਲ ਹੋਏ ਰਹੇ ਨੇ। ਹੁਣ ਉਸ ਦੇ ਨਾਲ ਦੀ ਉਹ ਬਿਲਕੁਲ ਸੇਮ ਫੈਕਟਰੀ ਇੱਥੇ ਲਾਉਣ ਜਾ ਰਹੇ ਨੇ ਉਹ, ਜਿਸ ਦਾ ਅਸੀਂ ਸਾਰੇ ਵਿਰੋਧ ਕਰ ਰਹੇ ਹਾਂ।
ਬਿਲਕੁਲ। ਮੇਰੇ ਨਾਲ ਦੇਖੋ ਕਿ ਜਿਹੜੇ ਅੱਜ Punjab ਦੀ ਲੜਾਈ ਲੜ ਰਹੇ ਲੋਕ ਨੇ, ਬੇਸ਼ੱਕ ਠੀਕ ਹੈ ਪੋਲੀਟੀਕਲ ਜਮਾਤ ਵੀ ਕਹਿੰਦੀ ਕਿ ਅਸੀਂ ਵੀ Punjab ਦੇ ਲੋਕਾਂ ਦੀ ਲੜਾਈ ਲੜ ਰਹੇ ਹਾਂ, ਪਰ ਕਿਸਾਨ ਜਥੇਬੰਦੀਆਂ ਦੀ ਮੋਹਰੀ ਭੂਮਿਕਾ ਇਸ ਵੇਲੇ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਵੱਡੇ ਵੱਡੇ ਅੰਦੋਲਨ ਲੜੇ ਨੇ ਜਾਂ ਫਿਰ ਲੜ ਵੀ ਰਹੀਆਂ ਨੇ। ਸੇਵਕ ਸਿੰਘ ਕ੍ਰਾਂਤੀਕਾਰੀ ਜੀ ਸਾਡੇ ਨਾਲ ਨਾਲ ਨੇ, ਸੇਵਕ ਸਿੰਘ ਕ੍ਰਾਂਤੀਕਾਰੀ ਯੂਨੀਅਨ ਤੋਂ। ਸੇਵਕ ਜੀ, ਉਹ ਜਿਵੇਂ ਕਹਿੰਦੇ ਨੇ ਕਿ Punjab ਦੇ ਜੰਮਿਆਂ ਨੂੰ ਤਾਂ ਨਿੱਤ ਮਹਿਮਾ, ਕਿਸਾਨ ਜਥੇਬੰਦੀਆਂ ਲਈ ਤਾਂ ਹਰ ਰੋਜ਼ ਹੀ ਇਹੋ ਗੱਲ ਹੋ ਗਈ ਕਿਤੇ ਨਾ ਕਿਤੇ ਕੋਈ ਇਸ਼ੂ ਲੋਕਾਂ ਦੇ ਖਿਲਾਫ ਖੜਿਆ। ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਕਿ ਜਿਹੜੀ ਨਗਾਮਾ ਪਿੰਡ ਦੇ ਵਿੱਚ ਫੈਕਟਰੀ ਲੱਗ ਰਹੀ ਹੈ, ਤੁਹਾਡਾ ਕਹਿਣਾ ਹੈ ਫੈਕਟਰੀ ਅਸੀਂ ਲੱਗਣ ਨਹੀਂ ਦੇਣੀ।
ਹਾਂਜੀ, ਦੇਖੋ ਸਾਡਾ ਪਿੰਡ ਧਧਾਰ ਸੀ, ਸਾਡੇ ਪਹਿਲਾਂ ਫੈਕਟਰੀਆਂ ਬੜੀ ਲੱਗੀ ਹੈ। ਜਿਤਨਾ ਗੰਦ ਹੈ ਫੈਕਟਰੀ ਦਾ ਹੈ, ਜਿਹੜੀ ਸਲੇਮਪੁਰ ਲੱਗੀ ਵੀ ਹੈ, ਮਰਦਾਂ ਮਰੂਣ ਘੱਟੋ ਘੱਟ ਸਾਹ ਆਣੇ ਕਰਕੇ ਪੱਚੀ ਤੀਹ ਬੰਦੇ ਸੁਰਗਵਾਸ ਹੋ ਗਏ।
ਅੱਛਾ।
ਹੈ ਸਾਹ ਦਾ ਹੋਰ ਕਹੀ ਜਾਂਦੇ ਆ, ਪਰ ਉਹ ਫੈਕਟਰੀ ਦੇ ਧੂਏ ਕਰਕੇ ਰਾਤ ਨੂੰ ਪੈ ਗਿਆ, ਦਵਾਈ ਲੈ ਲਿਓ, ਠੀਕ ਨਹੀਂ ਹੋਏ।
ਹੂੰ
ਇਤਨੇ ਹੈਰਾਨ ਕਰ ਰਹੀ ਆ ਫੈਕਟਰੀਆਂ, ਉਹ ਸਾਨੂੰ ਅਸੀਂ ਲੱਗਣ ਨਹੀਂ ਦੇਣਾ, ਕੁਛ ਵੀ ਹੋ ਜੇ। ਇਲਾਕੇ 'ਚ ਅਸੀਂ ਇਕੱਠੇ ਕਰੂੰਗੇ, ਹੋਰ ਵੀ ਵੱਧ ਤੋਂ ਵੱਧ ਸੰਗਤ, ਸਾਰੀ ਜਥੇਬੰਦੀਆਂ ਇਕੱਠੀ ਹੋ ਕੇ ਇਹ ਲੜਾਈ ਲੜੂਗੇ, ਸਿਰੇ ਤੇ ਲੜੂਗੇ, ਫੈਕਟਰੀ ਅਸੀਂ ਲੱਗਣ ਨਹੀਂ ਦੇਣੀ।
ਤੇ ਕਹਿੰਦੇ ਕਿ ਦਰਖਾਸਤ ਵਗੈਰਾ ਵੀ ਦੇਤੀ ਤੁਹਾਡੇ ਖਿਲਾਫ
ਦੇਖੋ ਜੀ, ਪਿੰਡ ਵਾਲਿਆਂ ਦੇ ਖਿਲਾਫ ਦੇਤੀ, ਅਸੀਂ ਨਾਲ ਹੈ, ਅਸੀਂ ਨਾਲ ਖੜੇ ਆ ਇਹਨਾਂ ਦੇ, ਜਿੱਥੇ ਵੀ ਹੋਊਗਾ, ਜਿੱਥੇ ਜਾਣਾ ਅਸੀਂ ਉੱਥੇ ਪਹੁੰਚੂਗੇ।
ਪਿੰਡ ਵਾਲਿਆਂ ਦੇ ਖਿਲਾਫ।
ਇਹਨਾਂ ਨੂੰ ਅਸੀਂ ਅੰਦਰ ਨਹੀਂ ਜਾਣ ਦਿੰਦੇ, ਅਸੀਂ ਨਾਲ ਖੜੂਗੇ, ਅਟ ਕੇ ਖੜੂਗੇ। ਜਿੱਥੇ ਵੀ ਸਾਡੀ ਲੋੜ ਹੈ, ਰਾਤ ਨੂੰ ਸਾਡੇ ਕੋਲ ਫੋਨ ਕਰੀਏ, ਅਸੀਂ ਰਾਤ ਨੂੰ ਵੀ ਪਹੁੰਚਾਂਗੇ, ਜਦ ਵੀ ਲੋੜ ਹੈ ਜਦੀ ਆਉਂਗੇ। ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਇੱਥੇ।
ਨਹੀਂ, ਸਰਕਾਰਾਂ ਤਾਂ ਖੁਦ ਕਹਿੰਦੀਆਂ ਨੇ ਆਹ ਚੀਜ਼ ਕਿ ਵਾਤਾਵਰਨ ਦੇ ਨਾਲ ਕਿਸੇ ਤਰੀਕੇ ਦਾ ਖਿਲਵਾੜ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਪਾਂ ਦੇਖ ਹੀ ਰਹੇ ਹਾਂ ਨਾ, ਭਾਵੇਂ Punjab ਦੀ ਸਰਕਾਰ ਵੀ ਲਗਾਤਾਰ ਇਹ ਗੱਲ ਕਹਿੰਦੀ ਹੈ, ਸੈਂਟਰ ਦੀ ਸਰਕਾਰਾਂ ਜਾਂ ਪਿਛਲੀਆਂ ਸਰਕਾਰਾਂ ਵੀ ਕਹਿੰਦੀ ਰਹੀਆਂ ਨੇ ਕਿ ਵਾਤਾਵਰਨ ਦੇ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਹੀਂ ਕੀਤਾ ਜਾਊਗਾ। ਖਾਸ ਕਰਕੇ ਹੁਣ ਤਾਂ ਆਪਾਂ ਦੇਖ ਰਹੇ ਕਿ ਗਲੋਬਲ ਵਾਰਮਿੰਗ ਹੈ ਜਿਹੜੀ, ਉਹ ਇਹਨਾਂ ਚੀਜ਼ਾਂ ਕਰਕੇ ਹੀ ਵੱਧ ਰਹੀ ਹੈ, ਉਹ ਕਿੰਨਾ ਨੁਕਸਾਨ ਹੋ ਰਿਹਾ ਇਹਨਾਂ ਚੀਜ਼ਾਂ ਕਰਕੇ। ਤਾਂ ਯਾਨੀ ਕਿ ਜਥੇਬੰਦੀ ਪਿੰਡ ਵਾਲਿਆਂ ਨਾਲ ਤੁਹਾਡੀ ਜਥੇਬੰਦੀ ਹਿੱਕ ਡਾ ਕੇ ਖੜੀ ਹੈ,
ਖੜੀ ਹੈ ਜੀ, ਜਿੱਥੇ ਲੋੜ ਪਊਗੀ ਇਹਨਾਂ ਨੂੰ ਹਰ ਟਾਈਮ ਖੜੂਗੇ, ਸਾਰੀ ਜਥੇਬੰਦੀਆਂ ਖੜਾਉਂਗੇ, ਇੱਕ ਸਾਡੀ ਨਹੀਂ ਇਕੱਲੀ, ਸਾਰੀ ਜਥੇਬੰਦੀਆਂ, ਲੱਖੋਵਾਲ ਵਾਲੀ ਵੀ, ਸਾਰੀ ਜਥੇਬੰਦੀਆਂ ਨੂੰ ਲਿਆਉਂਗੇ ਅਸੀਂ ਬੱਤੀ ਦੀ ਬੱਤੀਆਂ ਨੂੰ ਇੱਥੇ ਹਾਂ ਜੀ, ਜਦ ਲੋੜ ਪਊਗੀ।
ਸਾਰੇ ਨਾਲ ਖੜਨਗੇ। ਸਾਡੇ ਨਾਲ ਪ੍ਰਵਿੰਦਰ ਜੀ ਨੇ। ਪ੍ਰਵਿੰਦਰ ਜੀ, ਤੁਹਾਡਾ ਨਗਾਮਾ ਹੀ ਪਿੰਡ ਹੈ, ਦੱਸਿਓ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ ਕੀ ਮਸਲਾ ਹੋ ਰਿਹਾ ਇਹ।
ਮਸਲਾ ਤਾਂ ਇਹ ਟਾਇਰ ਫੂਕਣੇ की ਫੈਕਟਰੀ ਲੱਗ ਰਹੀ ਹੈ ਜੀ। ਇਸਕਾ ਪ੍ਰਦੂਸ਼ਣ ਬਹੁਤ ਗੰਦਾ, ਲੋਕਾਂ ਨੂੰ ਸਾਹ ਲੈਣੇ ਮਾ ਛਾਤੀ ਮਾ ਬਲਗਮ ਜਾਂ ਹੋਰ ਬਹੁਤ ਪ੍ਰੋਬਲਮ ਆ ਰਹੀ ਹੈ। ਮਤਲਬ ਸਾਡੇ ਤਾਂ ਬੰਦੇ ਉਰੇ ਰਹਿਣੇ ਕੇ ਨਹੀਂ ਅੱਗੇ, ਜਿਹੜੇ ਨੌਜਵਾਨ ਆਣੇ ਵਾਲੀ ਪੀੜ੍ਹੀ ਹੈ ਦੁਬਾਰਾ, ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਫੇਫੜੇ ਗੁਰਦੇ ਸਾਰਾ ਕੁਝ ਖਤਮ ਹੋ ਜਾਏਗਾ। ਉਹਨੇ ਕਾ ਮਸਲਾ ਹੀ ਨਹੀਂ ਹੱਲ ਹੈ ਕੋਈ ਜੇ ਅਸੀਂ ਟਾਇਰਾਂ ਵਾਲੀ ਫੈਕਟਰੀਆਂ ਲਵਾ ਲਈ। ਇਸਕੀ ਏਡੀ ਗੰਦੀ ਬਦਬੂ ਹੈ ਜੀ, ਹੱਦ ਤੋਂ ਵੱਧ ਛੱਡ ਦਿਓ। ਫੈਕਟਰੀ ਅਸੀਂ ਕਿੱਦਾਂ ਲੱਗਣ ਦੇ ਦੇਂਗੇ? ਹੋਰ ਜੋ ਮਰਜ਼ੀ ਇੰਡਸਟਰੀ ਆਵੇ, ਉਸਕੀ ਕੋਈ ਪ੍ਰੋਬਲਮ ਨਹੀਂ ਸਾਨੂੰ। ਇੰਡਸਟਰੀ ਟਾਇਰਾਂ ਦੀ ਤਾਂ ਲੱਗਣੇ ਨਹੀਂ ਦੇਣੀ ਬਿਲਕੁਲ ਵੀ।
ਲੱਗਣ ਨਹੀਂ ਤੁਸੀਂ ਦੇਣੀ, ਮਤਲਬ ਹੁਣ ਤੁਸੀਂ ਸੰਘਰਸ਼ ਕਰੋਗੇ।
ਹਾਂਜੀ, ਬਿਲਕੁਲ ਕਰਾਂਗੇ ਜੀ, ਚਾਹੇ ਮੋਰਚਾ ਲਾਣਾ ਲੱਗੇ ਔਰ ਜੋ ਮਰਜ਼ੀ ਕੁਛ ਕਰਨਾ ਲੱਗੇ, ਟਾਇਰਾਂ ਦੀ ਫੈਕਟਰੀ ਨਹੀਂ ਲੱਗਣ ਦਿੰਦੇ ਜੀ।
ਸਰਪੰਚ ਸਾਹਿਬ ਕਿੱਥੇ ਨੇ ਆਪਣੇ? ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਇਹ ਸਲੇਮਪੁਰ ਤੋਂ ਹੈ ਜੀ।
ਗੁਰਵਿੰਦਰ ਸਿੰਘ। ਤੇ ਸਲੇਮ ਸਲੇਮਪੁਰ ਤੋਂ ਸਰਪੰਚ ਸਾਹਿਬ ਨੇ, ਤੇ ਸਲੇਮਪੁਰ ਦੇ ਮੌਜੂਦਾ ਸਰਪੰਚ ਤੁਹਾਡਾ ਕੀ ਨਾਮ ਹੈ?
ਗੁਲਜ਼ਾਰ ਸਿੰਘ ਸਲੇਮਪੁਰ ਦੇ ਮੌਜੂਦਾ ਸਰਪੰਚ ਨੇ ਤੇ ਆ ਬਾਈ ਜੀ ਹੋਰੀ ਬੀਪਰ ਤੋਂ ਸਰਪੰਚ ਨੇ, ਤੁਸੀਂ ਨਾਲ ਆ ਜਾਓ ਇੱਥੇ।
ਇਹ ਬੀਪਰ ਤੋਂ ਸਰਪੰਚ ਹੈ ਜੀ।
ਆ ਬਾਈ ਹੋਰੀ ਬੀਪਰ ਤੋਂ ਸਰਪੰਚ ਨੇ, ਆਹ ਸਲੇਮਪੁਰ ਤੋਂ ਸਰਪੰਚ ਨੇ, ਤਾਂ ਆਹ ਪਿੰਡ ਨਗਾਮਾ ਤੋਂ ਸਰਪੰਚ ਨੇ, ਯਾਨੀ ਕਿ ਤਿੰਨ ਪਿੰਡਾਂ ਦੇ ਮੌਜੂਦਾ ਸਰਪੰਚ ਇਸ ਵੇਲੇ ਇੱਥੇ ਖੜੇ ਆ। ਤਿੰਨੇ ਸਰਪੰਚਾਂ ਦਾ ਕਹਿਣਾ ਕਿ ਫੈਕਟਰੀ ਸਾਡੇ ਲਈ ਘਾਤਕ ਸਾਬਤ ਹੋਊਗੀ। ਏਦਾਂ ਹੀ ਹੈ ਗੱਲ?
ਹਾਂਜੀ ਹਾਂਜੀ, ਬਸ ਮੇਨ ਤਾਂ ਇਹੀ ਹੈ ਜੀ, ਇਹ ਪੋਲਿਊਸ਼ਨ ਕਰਕੇ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ ਜੀ।
ਬੀਪਰ ਤੋਂ ਨੇ ਹੁਣ ਸਾਡੇ ਨਾਲ ਸਰਪੰਚ। ਤੁਹਾਡੇ ਤਾਂ ਬੀਪਰ ਪਹਿਲਾਂ ਲੱਗੀ ਹੋਈ ਹੈ ਨਾ ਫੈਕਟਰੀ, ਦੱਸ ਰਹੇ ਤੁਸੀਂ?
ਹਾਂਜੀ, ਲੱਗੀ ਹੋਈ ਆ, ਅਸੀਂ ਸੰਘਰਸ਼ ਵੀ ਕਰਿਆ ਪਰ ਸਾਡੀ ਉੱਥੇ ਸੁਣੀ ਨਹੀਂ। ਸਾਰੇ ਵਿਭਾਗਾਂ ਨੇ ਐਨਓਸੀ ਦੇ ਦਿੱਤੀ ਉਹਨਾਂ ਨੂੰ, ਪੂਰੇ ਡਾਕੂਮੈਂਟ ਕਰੀ ਫਿਰਦੇ, ਪਰ ਉਹ ਸਾੜਦੇ ਉੱਤੇ ਟਾਇਰ ਨੇ, ਪਰ ਮਨਜ਼ੂਰੀ ਉਹਨਾਂ ਨੂੰ ਲਿਫਾਫੇ ਸਾੜਨੇ ਦੀ ਮਿਲੀ ਵੀ। ਚੰਡੀਗੜ੍ਹ ਤੱਕ ਗਏ, ਉੱਥੇ ਕੋਈ ਸੁਣਾਈ ਨਹੀਂ ਹੋਈ, ਕੁਛ ਨਹੀਂ, ਉਹਨਾਂ ਦੇ ਹੱਕ 'ਚ ਉਹਨਾਂ ਨੇ ਕੇਸ ਕਰਤਾ ਜੀ।
ਤੁਸੀਂ ਸਲੇਮਪੁਰ ਪਿੰਡ ਦੇ ਸਰਪੰਚ ਹੋ, ਤੁਸੀਂ ਨਾਲ ਹੋ ਫਿਰ ਇਹਨਾਂ ਦੇ?
ਹਾਂਜੀ ਹਾਂਜੀ, ਭਰਾ ਹੈ ਜੀ ਸਾਡਾ ਸਰਪੰਚ, ਅਸੀਂ ਆਏ ਹਾਂ ਘਰੇ ਜੀ। ਇਹ ਜਿਹੜੀ ਫੈਕਟਰੀ ਹੈ ਜੀ, ਪਹਿਲਾਂ ਵੀ ਸਾਡੇ ਪਿੰਡ ਲੱਗੀ ਹੋਈ ਹੈ। ਜਿੱਧਰ ਨੂੰ ਹਵਾ ਹੁੰਦੀ ਹੈ ਨਾ ਜੀ, ਉਧਰ ਬੰਦਾ ਖੜ ਨਹੀਂ ਸਕਦਾ ਹੈਗਾ ਜੀ। ਪ੍ਰਦੂਸ਼ਣ ਇੰਨਾ ਹੁੰਦਾ, ਜਿਹੜੇ ਵੀ ਕੋਈ ਕਰਮਚਾਰੀ ਨੇ ਉਹ ਆਣ ਕੇ ਇੱਥੇ ਆਣ ਕੇ ਮੌਕੇ ਤੇ ਦੇਖਣ, ਜਦੋਂ ਹਵਾ ਚੱਲਦੀ ਹੁੰਦੀ ਉੱਥੇ ਆਣ ਕੇ ਘੰਟਾ ਜਾਂ ਦੋ ਮਿੰਟ ਵੀ ਰਹਿ ਕੇ ਵਿਖਾਣ ਤੇ ਅਸੀਂ ਉਹਨਾਂ ਨੂੰ ਮੰਨ ਜਾਂਗੇ, ਕਿਉਂਕਿ ਇਹ ਪ੍ਰਦੂਸ਼ਣ ਹੈ, ਚਾਰੇ ਪਾਸੇ ਜਿੱਧਰ ਨੂੰ ਹਵਾ ਜਾਂਦੀ ਉਧਰ ਨੂੰ ਹੀ ਜਾਨੀ ਬੁਰਾ ਬੁਰਾ ਹਾਲ ਹੁੰਦਾ ਜੀ।
ਬੁਰਾ ਹਾਲ ਹੁੰਦਾ। ਸਾਡੇ ਨਾਲ ਬਜ਼ੁਰਗ ਵੀ ਨੇ। ਬਾਬਾ ਜੀ ਅੱਗੇ ਆ ਜਾਓ। ਤੁਹਾਡਾ ਕੀ ਨਾਮ ਹੈ ਜੀ?
ਦਸ
ਕਿੰਨੀ ਉਮਰ ਹੋ ਗਈ ਤੁਹਾਡੀ?
ਅੱਸੀ ਕੁ ਸਾਲ ਦੇ।
ਅੱਸੀ ਸਾਲ ਹੈ। ਤੇ ਅੱਗੇ ਆ ਜਾਓ, ਤੇ ਗਿੱਲੇ ਤੋਂ ਅੱਗੇ ਆ ਜਾਓ, ਉਰੇ ਆ ਜਾਓ। ਤੇ ਪਿੰਡ ਵਾਲੇ ਕਹਿ ਰਹੇ ਨੇ ਕਿ ਜਿਹੜੀ ਇਹ ਫੈਕਟਰੀ ਲੱਗ ਰਹੀ ਹੈ, ਇਹ ਫੈਕਟਰੀ ਅਸੀਂ ਲੱਗਣ ਨਹੀਂ ਦੇਣੀ, ਸਾਡਾ ਨੁਕਸਾਨ ਕਰੂਗੀ। ਤੁਹਾਡਾ ਕੀ ਕਹਿਣਾ ਇਹਦੇ ਤੇ?
ਸਾਡਾ ਵੀ ਇਹੀ ਕਹਿਣਾ ਜੀ, ਨਾ ਲੱਗੇ ਚੰਗਾ ਇਹ ਫੈਕਟਰੀ।
ਕਹਿੰਦੇ ਨੇੜੇ ਤੇੜੇ ਪਹਿਲਾਂ ਲੱਗੀਆਂ ਹੋਈਆਂ ਨੇ।
ਅੱਗੇ ਦੋ ਲੱਗੀਆਂ ਹੋਈਆਂ ਜੀ, ਨਾਲ ਸਲੇਮਪੁਰ ਪਿੰਡ ਹੈ, ਇੱਕ ਨਾਲ ਬੀਪਰ।
ਅੱਛਾ, ਬੀਪਰ ਹੈ।
ਹਾਂ ਜੀ,
ਇੱਧਰ ਬੁਲਾ ਲੈ ਸ਼ਿੰਦੇ ਨੂੰ।
ਬਾਈ ਜੀ ਤੁਸੀਂ ਉਰੇ ਆ ਜਾਓ।
ਆ ਜਾਓ, ਕਹਾਂ ਆ ਜਾਓ ਬਾਈ।
ਨੌਜਵਾਨ ਵੀ ਮਤਲਬ ਪੂਰਾ ਉਹ ਕਰ ਰਹੇ ਨੇ ਕਿ ਅਸੀਂ ਫੈਕਟਰੀ ਲੱਗਣ ਨਹੀਂ ਦੇਣੀ ਹੈਗੀ। ਅਹ ਤੁਹਾਡਾ ਕੀ ਮੰਨਣਾ ਕਿ ਫੈਕਟਰੀ ਇਹ ਮਤਲਬ ਨੁਕਸਾਨ ਕਰੂਗੀ, ਇਹ ਕਹਿੰਦੇ ਹੋ ਤੁਸੀਂ ਵੀ?
ਇਹ ਟਾਇਰਾਂ ਵਾਲੀ ਫੈਕਟਰੀ ਹੈ ਜੀ, ਪਹਿਲਾਂ ਵੀ ਦੋ ਲੱਗੀ ਵੀ ਹੈ, ਉਹਨਾਂ ਦਾ ਇੰਨਾ ਕੁ ਨੁਕਸਾਨ ਹੈ ਜੀ। ਰਾਤ ਨੂੰ ਇੱਕ ਡੇਢ ਵਜੇ ਇਹੋ ਜਿਹੀ ਗੈਸ ਛੱਡਾਂ ਜੀ, ਉਸਕੇ ਵਿੱਚ ਸਾਹ ਲੈਣੇ ਕੀ ਬਹੁਤ ਦਿੱਕਤ ਆਵਾ ਜੀ। ਇਸਕਾ ਇੰਨਾ ਕੁ ਉਹ ਹੈ ਜੀ, ਆਣੇ ਵਾਲੇ ਟਾਈਮ ਕੇ ਵਿੱਚ ਜੀ ਮਨ ਨੂੰ ਫਿਕਰ ਹੋਆ ਜੀ ਵੀ ਆਪਣੇ ਜਵਾਕਾਂ ਦਾ ਕਿਆ ਬਣੇਗਾ ਜੀ। ਇਹ ਇਸਕੇ ਵਿੱਚ ਕੈਂਸਰ ਨੂੰ, ਦਮੇ ਨੂੰ ਔਰ ਸਾਹ ਨੂੰ ਬਿਮਾਰੀਆਂ ਦਾ ਖਤਰਾ ਜੀ।
ਬਿਮਾਰੀਆਂ ਖਤਰਾ। ਤੇ ਹੁਣ ਤੁਸੀਂ ਅੱਗੇ ਕੀ ਕਰੋਗੇ ਫਿਰ?
ਅੱਗੇ ਇਸਕਾ ਡਟ ਕੇ ਵਿਰੋਧ ਕਰਾਂਗੇ ਜੀ, ਜਿੰਨਾ ਹੋਏਗਾ ਜੀ ਜ਼ੋਰ ਲਾਵਾਂਗੇ ਜੀ, ਇਹਨੂੰ ਲੱਗਣ ਨਹੀਂ ਦਿੰਦੇ ਜੀ।
ਨਹੀਂ ਲੱਗਣ ਦੇਣੀ।
ਵਿਰੋਧ ਕਰੋਗੇ?
ਨਹੀਂ, ਹਾਂ, ਵਿਰੋਧ ਪੂਰਾ ਕरेंगे ਜੀ। ਜੇ ਤਾਂ ਹੋ ਜਾਏਗਾ ਜੀ ਸੰਘਰਸ਼ ਪੂਰਾ ਫੇਰ ਤਾਂ ਕरेंगे ਜੀ। ਜੇ ਜੇ ਅੱਧ ਵਿਚਾਲੇ ਰਹੇਗਾ ਫੇਰ ਆਪਣੀ ਆਈ ਪਾ ਆਵੇਂਗੇ ਹਮੇਂ ਆਪ।
ਇਧਰ ਬੁਲਾ ਲੈ ਜੀ, ਦੁਕਾਨ ਤੇ ਆ ਜਾ, ਆ ਜਾ, ਬੁਲਾ ਪ੍ਰਧਾਨ ਹੈ ਜੀ।
ਹਾਂ ਹਾਂ, ਆਪਣੇ ਆਪ ਆਵੇਂਗੇ।
ਹਾਂਜੀ,
ਕੌਣ ਆ ਬਾਈ?
ਸ਼ਿੰਦਾ ਆ ਸ਼ਿੰਦੇ ਮੇਰੇ ਯਾਰ।
ਆ ਜਾ।
ਅਹ ਬਾਈ ਜੀ, ਆਪਣੇ ਬਾਰੇ ਦੱਸ ਦਿਓ ਪਹਿਲਾਂ ਦਰਸ਼ਕਾਂ ਨੂੰ।
ਹਾਂਜੀ, ਮੈਂ ਡਕੌਂਦਾ ਯੂਨੀਅਨ ਵੱਲੋਂ ਹਾਂ ਜੀ। ਅਸੀਂ ਵਿਰੋਧ ਕਰਦੇ ਹਾਂ ਜੀ ਇਸ ਦਾ ਬਿਲਕੁਲ।
ਤੇ ਡਕੌਂਦਾ ਯੂਨੀਅਨ ਪਿੰਡ ਨਗਾਮਾ, ਬੀਪਰ, ਸਲੇਮਪੁਰ ਵਾਲੇ ਜਿਹੜੇ ਚਤਰ ਨਗਰ ਵਾਲੇ ਲੋਕ ਨੇ, ਇਹਨਾਂ ਸਾਰਿਆਂ ਦਾ ਸਮਰਥਨ ਕਰਦੀ ਹੈ ਇਸ ਮਾਮਲੇ ਤੇ।
ਬਿਲਕੁਲ ਕਰਦੇ ਹਾਂ ਜੀ, ਪਿੰਡ ਦੇ ਨਾਲ ਹੈ ਜੀ ਅਸੀਂ।
ਤੇ ਤੁਸੀਂ ਆਪਣੀ ਜਥੇਬੰਦੀ ਦੀ ਹਾਈ ਕਮਾਂਡ ਹੈ, ਉਹਨਾਂ ਨਾਲ ਵੀ ਗੱਲ ਕਰੋਗੇ?
ਸਾਰੀ ਗੱਲ ਹੋ ਗਈ ਜੀ। ਹਾਂ, ਅਸੀਂ ਕਰਾਂਗੇ ਜੀ, ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਪਿੰਡ ਦਾ।
ਅੱਛਾ, ਨਾਲ ਤੁਸੀਂ।
ਹਾਂਜੀ ਹਾਂਜੀ।
ਸੋ ਇਹ ਲਾਈਵ ਸੀ ਜਿਹੜਾ ਤੁਸੀਂ ਲਾਈਵ ਦੇਖ ਰਹੇ ਹੋ ਪਿੰਡ ਨਗਾਮਾ ਤੋਂ। ਕਈ ਪਿੰਡਾਂ ਦੇ ਲੋਕ ਇਕੱਠੇ ਨੇ, ਨਗਾਮਾ, ਬੀਪਰ, ਖੇਪਲ ਜਾਂ ਹੋਰ। ਤੇ ਇੱਕ ਵਾਰ ਤੁਸੀਂ ਜੀ ਆ ਫੜੋ, ਤੁਸੀਂ ਕਹੋ ਗੱਲ ਜੀ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਹਾਂ ਇੱਕ ਸਾਡੇ ਜਿਵੇਂ ਪਿੰਡ ਨੇ ਸਭ ਕੋਈ ਪੰਜ ਸੌ ਮੀਟਰ, ਕੋਈ ਚਾਰ ਸੌ ਮੀਟਰ, ਇਸ ਤੋਂ ਵੱਧ ਦੂਰ ਨਹੀਂ ਹੈਗਾ, ਤੇ ਸਾਡੀ ਰਹਿائش ਇੰਨੀ ਨੇੜੇ ਨੇੜੇ ਹੈ ਕਿ ਇੱਥੇ ਕਿਵੇਂ ਕਿਸੇ ਚੀਜ਼ ਦੀ ਮਨਜ਼ੂਰੀ ਮਿਲ ਸਕਦੀ ਹੈ? ਕੋਈ ਵੀ ਪੋਲਿਊਸ਼ਨ ਛੱਡੋ, ਕੋਈ ਹੋਰ ਵੀ ਇੰਡਸਟਰੀਅਲ ਵਰਕ ਕਿਵੇਂ ਮਿਲ ਸਕਦਾ ਜਿੱਥੇ ਹੈ ਹੀ ਰਿਹਾਇਸ਼ ਹੈ? ਠੀਕ ਹੈ, ਇਹ ਤਾਂ ਹੈ ਨਹੀਂ ਕਿ ਘੱਟੋ ਘੱਟ ਪੰਜ ਛੇ ਕਿਲੋਮੀਟਰ ਦੂਰ ਪਿੰਡ ਨੇ ਸਾਡੇ, ਬਿਲਕੁਲ ਕੋਈ ਪੰਜ ਸੌ ਮੀਟਰ ਤੇ ਕੋਈ ਚਾਰ ਸੌ ਮੀਟਰ ਤੇ ਇੰਨੀ ਦੂਰ ਪਿੰਡ ਨੇ। ਇੱਥੇ ਕਿਵੇਂ ਇਹ ਬੜੇ ਹੀ ਗਲਤ ਤਰੀਕੇ ਨਾਲ ਪਰਮਿਸ਼ਨ ਲੈ ਰਹੇ ਨੇ।
ਕਿੱਲੇ ਕਿੱਲੇ ਦੂਰ ਤੇ ਆਪਣੇ ਘਰ ਨਾਲ
ਹਾਂਜੀ ਹਾਂ,
ਬਿਲਕੁਲ
ਕਿੱਲੇ ਕਿੱਲੇ ਦੇ।
ਤੇ ਇਹ ਬਹੁਤ ਹੀ ਗਲਤ ਤਰੀਕੇ ਨਾਲ ਆਪਣੀਆਂ ਪਰਮਿਸ਼ਨਾਂ ਲੈਂਦੇ ਨੇ, ਤੇ ਪਰਮਿਸ਼ਨ ਕਿਸੇ ਹੋਰ ਚੀਜ਼ ਦੀ ਲਿੱਤੀ ਜਾਂਦੀ ਹੈ, ਕੰਮ ਉੱਥੇ ਕੁਝ ਹੋਰ ਕੀਤਾ ਜਾਂਦਾ, ਜੋ ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਜੋ ਸਲੇਮਪੁਰ ਤੇ ਵੀਪਰ ਵਾਪਰ ਰਿਹਾ ਹੈ।
ਬਿਲਕੁਲ। ਅਹ ਸਾਡੇ ਨਾਲ ਬਾਈ ਨਿੰਦਰ ਵੀ ਹੈ ਨਗਾਮਾ ਤੋਂ। ਹਾਂਜੀ ਬਾਈ, ਕੀ ਕਹੋਗੇ? ਸਤਿ ਸ਼੍ਰੀ ਅਕਾਲ।
ਬਾ ਵੀਰੇ, ਫੈਕਟਰੀ ਨਹੀਂ ਲੱਗਣ ਦੇਣੀ ਅਸੀਂ। ਸਾਡੀ ਉਹਨੇ ਮਾਲਕ ਨੇ ਕੰਪਲੇਂਟ ਲਿਖਾਈ ਕਰਿਆ, ਸਾਨੂੰ ਰੋਕਿਆ। ਅਸੀਂ ਐਨ ਓ ਸੀ ਮੰਗੀ ਸੀ ਵੀ ਉਹ ਦਿਖਾ ਦੇ, ਉਹ ਉਸਕੇ ਪਾਸ ਹੈ ਨਹੀਂ ਕੁਛ, ਤੇ ਬਿਜਲੀ ਦਾ ਗਲਤ ਤਰੀਕੇ ਨਾਲ ਕਰ ਰਿਹਾ ਜੀ।
ਸੀ ਐਲ ਵੀ ਨਹੀਂ ਦਿਖਾਉਂਦਾ ਉਹ ਗਲਤ ਤਰੀਕੇ ਨਾਲ ਬਿਜਲੀ ਵਾਲਿਆਂ ਤੋਂ ਮੀਟਰ ਲਿੱਤਾ ਗਿਆ।
ਉਹ ਵੀ ਇਹਨੇ ਕੁੰਡੀ ਲਾਈ ਵੀ ਹੈ ਬਿਜਲੀ ਦੀ ਵੀ, ਉਹ ਚੋਰੀ ਕਰ ਰਿਹਾ ਜੀ। ਤੇ ਥਾਣੇ ਠੂਣੇ ਦੇ ਵਿੱਚ ਜਾ ਕੇ ਰਾਪਟ ਲਿਖਾਈ ਸਾਡੀ, ਅਸੀਂ ਅੱਜ ਆਏ ਸੀ ਜਾ ਕੇ। ਬਸ ਹੁਣ ਥਾਣੇ ਵਾਲੇ ਕਹਿ ਰਹੇ ਵੀ ਤੁਸੀਂ ਰੋਕਣਾ ਨਹੀਂ ਇਹਨੂੰ।
ਓਕੇ, ਨਹੀਂ ਚਲੋ, ਅਹ ਉਹ ਤਾਂ ਤੁਹਾਡੇ ਖਿਲਾਫ ਉਹਨਾਂ ਨੇ ਅਹ ਦਿੱਤਾ ਹੋਣਾ ਲਿਖ ਕੇ ਜੀ। ਸੋ ਅਹ ਨਗਾਮਾ ਅਹ ਪਿੰਡ ਤੋਂ ਮੈਂ ਤੁਹਾਡੇ ਨਾਲ ਲਾਈਵ ਸੀ। ਜਿਹੜਾ ਪੂਰਾ ਮੈਟਰ ਤੁਸੀਂ ਦੇਖਿਆ, ਪਿੰਡ ਵਾਲਿਆਂ ਦਾ ਕਹਿਣਾ ਕਿ ਫੈਕਟਰੀ ਲੱਗ ਰਹੀ ਹੈ ਇੱਥੇ। ਇਹ ਫੈਕਟਰੀ ਦਾ ਪਿੰਡ ਵਾਲੇ ਕਹਿ ਰਹੇ ਨੇ ਕਿ ਅਸੀਂ ਵਿਰੋਧ ਕਰਾਂਗੇ ਕਿਉਂਕਿ ਸਾਡੇ ਮੁਤਾਬਕ ਇਹ ਠੀਕ ਨਹੀਂ ਫੈਕਟਰੀ ਹੈਗੀ। ਸੋ ਧੰਨਵਾਦ, ਲਾਈਵ ਸ਼ੇਅਰ ਜ਼ਰੂਰ ਕਰ ਦਿਓ।